ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂਸ਼ਹਿਰ ਸ਼ੂਗਰ ਮਿੱਲ ਨਾਲ ਸੰਬੰਧਿਤ ਸਮੂਹ ਗੰਨਾ ਕਾਸ਼ਤਕਾਰ ਵੀਰ ਤੇ ਡਾਇਰੈਕਟਰ ਸਾਹਿਬਾਨ ਤੇ ਹੋਰ ਵੀ ਜਿੰਨੇ ਕਿਸਾਨ ਵੀਰ ਮਿੱਲ ਨਾਲ ਸੰਬੰਧਿਤ ਨੇ, ਉਹ ਠੀਕ ਸਵੇਰੇ 10 ਵਜੇ ਸ਼ੂਗਰ ਮਿੱਲ ਨਵਾਂਸ਼ਹਿਰ ਪਹੁੰਚੋ। ਤੇ ਅਫਸਰ ਸਾਹਿਬਾਨਾਂ ਨੂੰ ਵੀ ਮੈਂ ਬੇਨਤੀ ਕਰਦਾ, GM ਸਾਹਿਬ ਨੂੰ, CCDO ਸਾਹਿਬ ਨੂੰ ਤੇ ਜਿੰਨੇ ਵੀ ਮੁੱਖ ਅਫਸਰ ਨੇ। ਕਾਫੀ 3 ਦਿਨਾਂ ਤੋਂ ਕਿਸਾਨਾਂ ਦੇ ਫੋਨ ਆ ਰਹੇ ਨੇ ਕਿ ਸ਼ੂਗਰ ਮਿੱਲ ਦੇ ਵਿੱਚ ਨਜਾਇਜ਼ ਕੱਟ ਲਾਇਆ ਜਾ ਰਿਹਾ ਗੰਨੇ ਨੂੰ, ਸਾਫ਼ ਸੁਥਰੇ ਗੰਨੇ ਨੂੰ ਵੀ ਕੱਟ ਲਾਇਆ ਜਾ ਰਿਹਾ। ਮਿੱਲ ਦੀ ਅੰਦਰਲੀ ਤਕਨੀਕੀ ਖਰਾਬੀ ਨੂੰ ਕਿਸਾਨਾਂ ਦੇ ਸਿਰ ਮੜ੍ਹ ਕੇ ਕਿਸਾਨਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਇਹ ਅਸੀਂ ਮਿੱਲ ਦੇ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਤੇ ਜਿਹੜੇ ਸ਼ੂਗਰ ਫੈਡ ਦੇ ਨੁਮਾਇੰਦੇ ਅਚਨਚੇਤ ਦੌਰਾ ਕਰਨ ਆਏ ਸੀ, ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ। ਇਹ ਕਿਸਾਨਾਂ ਦੀ ਮਿੱਲ ਵਾ, ਕਿਸਾਨਾਂ ਨੇ ਮਿੱਲ ਵੀ ਬਚਾਉਣੀ ਆ ਤੇ ਗੰਨਾ ਵੀ। ਜੋ ਇਹ ਅਦਾਰਾ ਆ, ਇੱਕੋ ਹੀ ਇੱਕ ਅਦਾਰਾ ਜਿਹੜੇ ਕਿਸਾਨਾਂ ਦੀ ਲੋਕਲ ਮਿੱਲ ਵਾ। ਤੇ ਇਹਦੇ ਵਿੱਚ ਮੈਂ ਸਮੂਹ ਗੰਨਾ ਕਾਸ਼ਤਕਾਰ ਵੀਰਾਂ ਨੂੰ ਬੇਨਤੀ ਕਰਦਾ, ਇਹ ਕੋਈ ਇੱਕ ਕਿਸਾਨ ਦਾ ਜਾਂ ਦੋ ਕਿਸਾਨਾਂ ਦਾ ਕੋਈ ਨਿੱਜ ਦਾ ਕੰਮ ਨਹੀਂ। ਤੁਹਾਡੀ ਜੇ ਨਵਾਂਸ਼ਹਿਰ ਸ਼ੂਗਰ ਮਿੱਲ ਮਜ਼ਬੂਤ ਰਹੂਗੀ, ਬਾਹਰਲੀਆਂ ਸ਼ੂਗਰ ਮਿੱਲਾਂ ਤੇ ਵੀ ਤੁਹਾਡਾ ਗੰਨਾ ਤਾਂ ਹੀ ਸੁਚੱਜੇ ਢੰਗ ਨਾਲ ਲਿਆ ਜਾਊਗਾ। ਸੋ ਇਹਦੀ ਆਪ ਰਾਖੀ ਕਰਦੇ ਹੋਏ ਸਾਨੂੰ ਜੋ ਇਨਫੋਰਮੇਸ਼ਨਾਂ ਮਿਲਦੀਆਂ ਆ ਕਿ ਮਿੱਲ ਦੀ ਅੰਦਰ ਤਕਨੀਕੀ ਖਰਾਬੀ, ਕਿਤੇ ਰਸ ਡੁੱਲ੍ਹਦੀ ਆ, ਕਿਤੇ ਬੇਲਣੇ ਨਹੀਂ ਸਾਫ਼, ਕੋਈ ਅੰਦਰ ਕੰਮ ਨਹੀਂ ਹੋ ਰਿਹਾ। ਔਰ ਜਿਹੜੇ ਇਹਦੇ ਇੱਥੇ ਦੇ ਇੰਜੀਨੀਅਰ ਹਨ, ਉਹਨਾਂ ਨੂੰ ਵੀ ਪੁੱਛਿਆ ਜਾਵੇਗਾ ਸਵੇਰੇ ਵੀ ਤੁਸੀਂ ਜਿਹੜੀ ਰਿਕਵਰੀ ਘੱਟ ਆ ਰਹੀ ਆ, ਅੱਜ 5-6 ਫਰਵਰੀ ਸਵੇਰੇ ਹੋ ਰਹੀ ਆ, ਤੇ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ 15 ਜਨਵਰੀ ਤੋਂ ਬਾਅਦ ਕਿਹੜੇ ਗੰਨੇ ਦੀ ਰਿਕਵਰੀ ਘੱਟ ਆਉਂਦੀ ਆ। ਬਾਹਰਲੀਆਂ ਮਿੱਲਾਂ ਤੇ 1 ਕੁਆਂਟਲ ਕੱਟ ਲੱਗਦਾ, 100 ਕੁਆਂਟਲ ਮਗਰ 1 ਕੁਆਂਟਲ ਦਾ 100 ਕੋ 1 ਕਿਲੋ ਕਾਟ। ਤੇ ਸਾਡੀ ਨਵਾਂਸ਼ਹਿਰ ਨੇ, ਜਿਨ੍ਹਾਂ ਨੇ ਸੀਜ਼ਨ ਚੱਲਣ ਤੋਂ ਪਹਿਲਾਂ ਆਮ ਇਜਲਾਸ ਵਿੱਚ ਕਿਸਾਨਾਂ ਨਾਲ ਵਾਅਦਾ ਕੀਤੇ ਹੋਆ 1.5 ਕਿਲੋ ਦਾ, 1.5 ਕਿਲੋ ਤੋਂ ਉੱਪਰ ਬਿਲਕੁਲ ਵੀ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿੱਤੀ ਜਾਊਗੀ। ਦੁਆਬਾ ਕਿਸਾਨ ਯੂਨੀਅਨ ਪੰਜਾਬ ਤੇ ਸਮੂਹ ਭਰਾਤਰੀ ਜਥੇਬੰਦੀਆਂ ਨੂੰ ਸੱਦਾ ਆ, ਅਸੀਂ ਇਹਦਾ ਡਟਵਾਂ ਵਿਰੋਧ ਕਰਾਂਗੇ। ਜੇ ਸਰਕਾਰ ਦਾ ਵੀ ਵਿਰੋਧ ਕਰਨਾ ਪਿਆ, ਉਹ ਤੋਂ ਵੀ ਦੁਆਬਾ ਕਿਸਾਨ ਯੂਨੀਅਨ ਪੰਜਾਬ ਪਿੱਛੇ ਨਹੀਂ ਹਟੂਗੀ। ਸਮੂਹ ਗੰਨੇ ਕਾਸ਼ਤਕਾਰਾਂ ਨੂੰ ਇਹ ਬੇਨਤੀ ਆ, ਠੀਕ 10 ਵਜੇ ਨਵਾਂਸ਼ਹਿਰ ਸ਼ੂਗਰ ਮਿੱਲ ਵਿਖੇ ਪਹੁੰਚੋ। ਧੰਨਵਾਦ।